ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਮਜ਼ਦੂਰਾਂ ਦੀਆਂ ਛੇ ਜਥੇਬੰਦੀਆਂ ਦੇ ਵੱਲੋਂ ਬਠਿੰਡਾ ਡੀ ਸੀ ਦਫ਼ਤਰ ਦੇ ਅੱਗੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਤਾਰਾਂ ਤਰੀਕ ਤੋਂ ਲਗਾਤਾਰ ਧਰਨਾ ਦਿੱਤਾ ਜਾ ਰਿਹਾ। ਆਗੂਆਂ ਦੇ ਦੋਸ਼ ਨੇ ਕਿ ਕਿਸੇ ਵੀ ਅਧਿਕਾਰੀ ਦੇ ਵੱਲੋਂ ਉਹਨਾਂ ਦੇ ਨਾਲ ਮੀਟਿੰਗ ਨਹੀਂ ਕੀਤੀ ਗਈ ਹੈ। ਆਗੂਆਂ ਨੇ ਰੋਸ ਜਤਾਇਆ ਹੈ ਕਿ ਪਿੰਡਾਂ ਦੇ ਵਿੱਚ ਨਰੇਗਾ ਦਾ ਕੰਮ ਲਗਾਤਾਰ ਬੰਦ ਹੈ, ਜਿਸ ਕਾਰਨ ਮਜ਼ਦੂਰਾਂ ਦਾ ਬੁਰਾ ਹਾਲ ਹੈ ਤੇ ਅਧਿਕਾਰੀਆਂ ਦੇ ਵੱਲੋਂ ਮੀਟਿੰਗ ਨਾ ਕਰਨ ਦੀ ਮਜਬੂਰੀ ਵਸ ਮਜ਼ਦੂਰਾਂ ਦੇ ਵੱਲੋਂ ਮਿਨੀ ਸਕੱਤਰੇਤ ਦਫ਼ਤਰ ਦੇ ਸਾਹਮਣੇ ਇੱਕ ਸਾਈਡ ਰੋਡ ਨੂੰ ਬੰਦ ਕਰ ਦਿੱਤਾ ਗਿਆ। ਆਗੂਆਂ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਡਿਪਟੀ ਕਮਿਸ਼ਨਰ ਬਠਿੰਡਾ ਦੇ ਨਾਲ ਮੀਟਿੰਗ ਤੈਅ ਨਹੀਂ ਹੁੰਦੀ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਹੀ ਰੋਡ ਜਾਮ ਰੱਖੀ ਜਾਵੇਗੀ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅਸੀਂ ਸਤਾਰਾਂ ਤਰੀਕ ਤੋਂ ਮਜ਼ਦੂਰਾਂ ਦੀਆਂ ਛੇ ਜਥੇਬੰਦੀਆਂ ਡੀਸੀ ਦਫ਼ਤਰ ਦੇ ਅੱਗੇ ਮਜ਼ਦੂਰਾਂ ਦੀਆਂ ਮੰਗਾਂ ਸੰਬੰਧੀ ਧਰਨਾ ਲਾਇਆ ਹੋਇਆ। ਅੱਜ ਅਸੀਂ ਜਦੋਂ ਸਾਡੀ ਗੱਲ ਨਹੀਂ ਸੁਣੀ ਹੈਗੀ, ਤਹਿਸੀਲਦਾਰ ਪਹਿਲੇ ਦਿਨ ਕਹਿ ਗਏ ਤੇ ਸੀ ਤੁਹਾਡੀ ਤੁਰੰਤ ਮੀਟਿੰਗ ਹੈ ਜਿਹੜੀ ਡੀਸੀ ਸਾਹਿਬ ਨਾਲ ਕਰਾਵਾਂਗੇ। ਅੱਜ ਅੱਕੇ ਸਤੇ ਹੋਏ ਮਜ਼ਦੂਰਾਂ ਨੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕੀਤਾ ਹੈਗਾ ਤੇ ਅਸੀਂ ਆਹ ਜਿਹੜੀ ਤਲਵੰਡੀ ਸਾਬੋ ਵਾਲੀ ਰੋਡ ਹੈਗੀ ਆ ਡੀਸੀ ਦੇ ਬਿਲਕੁਲ ਸਾਹਮਣੇ, ਉਹਨੂੰ ਰੋਕ ਕੇ ਬੈਠੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈਗੀ ਆ ਕਿ ਸਾਨੂੰ ਇਨ ਰਿਟਰਨ ਕੋਈ ਮੀਟਿੰਗ ਦਾ ਜਿਹੜਾ ਅਹ, ਕਰਾਉਣ ਦਾ ਮਤਲਬ ਲਿਖਤੀ ਲੈਟਰ ਜਿਹੜਾ ਦਿੱਤਾ ਜਾਵੇ। ਤਹਿਸੀਲਦਾਰ ਭਗਤਾ ਆਏ ਹੈਗੇ ਆ, ਉਹਨਾਂ ਨੇ ਕਿਹਾ ਵੀ ਐਸਡੀਐਮ ਸਾਹਿਬ ਤੋਂ ਅਸੀਂ ਬੁੱਧਵਾਰ ਨੂੰ ਗਿਆਰਾਂ ਵਜੇ ਤੁਹਾਡੀ ਮੀਟਿੰਗ ਕਰਾਉਣ ਵਾਸਤੇ ਤੁਹਾਨੂੰ ਇਹਨਾਂ ਅਹ, ਜਿਹੜੀ ਲੈਟਰ ਹੈਗੀ ਆ ਲਿਖਤੀ ਰੂਪ ਦੇ ਵਿੱਚ ਉਹ ਸੱਦਾ ਦੇ ਰਹੇ ਆ। ਉਦੋਂ ਤੱਕ ਸਾਡਾ ਇਹ ਧਰਨਾ ਜਿਹੜਾ ਉਹ ਚੱਲ ਰਿਹਾ ਹੈਗਾ। ਸ਼ਾ- ਜਿਹੜੀ ਸੜਕ ਹੈ ਉਹ ਅਸੀਂ ਜਾਮ ਕੀਤੀ ਹੋਈ ਹੈ। ਅਸੀਂ ਸਰਕਾਰ ਦੇ ਕੋਲੋਂ ਜੋ ਮੰਗਾਂ ਨੇ, ਉਹਦੇ ਚ ਨਰੇਗਾ ਦਾ ਕੰਮ ਚਲਾਉਣ ਵਾਸਤੇ, ਸੱਤ ਸੌ ਰੁਪਿਆ ਦਿਹਾੜੀ ਕਰਾਉਣ ਵਾਸਤੇ, ਸਾਰੇ ਬਾਲਗ ਮੈਂਬਰਾਂ ਨੂੰ ਕੰਮ ਦੇਣ ਵਾਸਤੇ, ਪੰਜ ਹਜ਼ਾਰ ਰੁਪਿਆ ਪੈਨਸ਼ਨ ਦਾ ਤੇ ਗਿਆਰਾਂ ਸੌ ਰੁਪਿਆ ਔਰਤਾਂ ਦਾ ਜਿਹੜਾ ਉਹ ਅ, ਫੌਰੀ ਤੌਰ ਦੇ ਉੱਤੇ ਉਹ ਸਕੀਮਾਂ ਜਿਹੜੀ ਲਾਗੂ ਕਰੀ ਜਾਵੇ। ਜੇਕਰ ਅਸੀਂ ਇਹ ਦੇਖਦੇ ਹਾਂ ਪ੍ਰਸ਼ਾਸਨ ਸਾਨੂੰ ਮੀਟਿੰਗਾਂ 'ਚ ਕੁਛ ਨਿਪਟਾਰਾ ਕਰਦਾ ਕਿ ਨਹੀਂ ਕਰਦਾ, ਤਾਂ ਪੰਜਾਬ ਦੀਆਂ ਨੌ ਜਥੇਬੰਦੀ ਦੇ ਆਧਾਰ ਤੇ ਬਣਿਆ ਹੋਇਆ ਜਿਹੜਾ ਮੋਰਚਾ ਹੈਗਾ, ਉਹਦੇ ਵਿੱਚ ਅਸੀਂ ਅਗਲਾ ਪੰਜਾਬ ਪੱਧਰ ਤੇ ਜਿਹੜਾ ਸੰਘਰਸ਼ ਆ ਉਹ ਲਗਾਤਾਰ ਆ ਜਿਹੜਾ ਭਗਵੰਤ ਮਾਨ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਖਿਲਾਫ ਆ ਜਿਹੜਾ ਉਹ ਸ਼ੁਰੂ ਕਰਾਂਗੇ ਤੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਲਗਾਤਾਰ ਆ ਜਿਹੜਾ ਉਹ ਸੜਕਾਂ, ਇਹਨਾਂ ਦੇ ਦਫ਼ਤਰ, ਮੰਤਰੀਆਂ ਦੇ ਘਰ ਹੈ, ਪ੍ਰਸ਼ਾਸਨ ਦੀਆਂ ਜਿਹੜੀ ਤਰੇੜੀਆਂ ਤੇ ਸਰਕਾਰ ਨੂੰ ਤਰੇੜੀਆਂ ਲਿਆ ਕੇ ਰੱਖਾਂਗੇ।
ਇਹ ਵੀ ਸੁਣਨ ਵਿੱਚ ਆਏਗਾ ਕਿ ਕੁਝ ਪਿੰਡਾਂ 'ਚ ਕੰਮ ਵੀ ਸ਼ੁਰੂ ਕਰਤਾ ਮਨਰੇਗਾ ਦਾ ਕੁਝ ਕੁਝ ਬੰਦਿਆਂ ਨੂੰ।
ਇਹ ਗੱਲ ਠੀਕ ਹੈ, ਹਾਂ, ਇਹ ਗੱਲ ਠੀਕ ਹੈਗੀ ਆ ਵੀ ਇਸ ਧਰਨੇ ਨੂੰ ਫੇਲ ਕਰਨ ਵਾਸਤੇ, ਮਜ਼ਦੂਰਾਂ ਨੂੰ ਦੂਜੇ ਪਾਸੇ ਲਾਉਣ ਵਾਸਤੇ ਕੁਝ ਥਾਵਾਂ ਦੇ ਉੱਤੇ ਕੁਝ ਕੁਝ ਬੰਦਿਆਂ ਦਾ ਜਿਹੜਾ ਕੰਮ ਹੈਗਾ ਉਹ ਸ਼ੁਰੂ ਕੀਤਾ, ਤਾਂ ਕਿ ਜਿਹੜੇ ਲਾਗੇ ਕੰਮ ਉਹ ਵਿਚਾਰਿਆਂ ਨੂੰ ਮਸਾ ਕੰਮ ਮਿਲਿਆ, ਉਹਨਾਂ ਨੇ ਧਰਨੇ 'ਚ ਕੀ ਆਉਣਾ, ਦੂਜਿਆਂ ਨੂੰ ਆਸ ਵੱਧ ਜਾਂਦੀ ਹੈਗੀ ਆ। ਜਾਣੀ ਇਹ ਪ੍ਰਸ਼ਾਸਨ ਦਾ, ਵੀਡੀਓਜ਼ ਦਾ, ਪਿੰਡਾਂ ਦੇ ਘੜੰਮ ਚੌਧਰੀਆਂ ਦਾ, ਵਿਸ਼ੇਸ਼ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਮਤਲਬ ਚੌਧਰੀ ਹੈਗੇ, ਜਿਹੜੇ ਆਪਦੇ ਹੱਥ 'ਚ ਮਨਰੇਗਾ ਨੂੰ ਘੁੱਟ ਕੇ ਫੜੀ ਬੈਠੇ ਆ, ਉਹ ਡਰਦੇ ਹੈਗੇ ਆ ਕਿ ਮਜ਼ਦੂਰਾਂ ਦੇ ਇਕੱਠ ਨਾ ਵੱਡੇ ਹੋਣ। ਇਹ ਸਾਜ਼ਿਸ਼ ਹੈਗੀ ਆ, ਪਰ ਵੱਡੀ ਗਿਣਤੀ ਮਜ਼ਦੂਰ ਅੱਜ ਵੀ ਆਇਆ ਤੇ ਬੁੱਧਵਾਰ ਨੂੰ ਅਸੀਂ ਵੱਡਾ ਇਕੱਠ ਹੈ ਜਿਹੜਾ ਫੇਰ ਆ ਉਹ ਲਗਾਤਾਰ ਕਰਾਂਗੇ। ਮੋਰਚਾ ਲਗਾਤਾਰ ਜਾਰੀ ਰਹੂਗਾ ਇੱਥੇ ਵਾਲਾ।
ਹੁਣ ਕਦੋਂ ਤੱਕ ਇਹ ਜਾਰੀ ਰਹੂਗਾ ਜੀ?
ਹਾਂਜੀ, ਇਹ ਜਾਰੀ ਉਦੋਂ ਤੱਕ ਰਹੂਗਾ ਜਦੋਂ ਤੱਕ ਸਾਡੀਆਂ ਮੀਟਿੰਗ ਦੇ ਵਿੱਚ ਬੈਠ ਕੇ ਸਾਡੀਆਂ ਮੰਗਾਂ ਹੱਲ ਨਹੀਂ ਹੁੰਦੀਆਂ।
ਕਦੋਂ ਤੱਕ ਜਾਰੀ ਰਹੂਗਾ?
ਮੱਖਣ ਸਿੰਘ ਗੁਰੂਸਰ, ਪੰਜਾਬ ਖੇਤ ਮਜ਼ਦੂਰ ਸਭਾ ਦੇ ਜ਼ਿਲ੍ਹਾ ਆਗੂ।
ਅੱਜ ਜਿਹੜੇ ਰੋਡ ਜਾਮ ਕੀਤਾ ਗਿਆ, ਕੀ ਕਾਰਨ?
ਰੋਡ ਜਾਮ ਦਾ ਮਤਲਬ ਇਹ ਹੈ ਜੀ, ਅੱਜ ਸਾਡੀ ਬਹੁਤ ਵੱਡੀ ਮਜਬੂਰੀ ਬਣੀ ਹੋਈ ਹੈ। ਇਹ ਮਜ਼ਦੂਰਾਂ ਕੋਲੇ ਕੋਈ ਵੀ ਜਿਉਣ ਵਾਸਤੇ ਦੋ ਡੰਗ ਦੀ ਰੋਟੀ ਦਾ ਜਿਹੜਾ ਕਾਰੋਬਾਰ ਸੀ, ਉਹ ਮਨਰੇਗਾ ਦਾ ਕੰਮ ਸੀ। ਉਸ ਨੂੰ ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਬੰਦ ਕਰਨ ਦੀਆਂ ਨੀਤੀਆਂ ਦਾ ਜਿਹੜਾ ਫੈਸਲਾ ਕੀਤਾ ਹੈ, ਉਸ ਦਾ ਵਿਰੋਧ ਕਰਨ ਦੇ ਲਈ ਤੇ ਪੂਰਾ ਸਾਲ ਕੰਮ ਲੈਣ ਵਾਸਤੇ ਮਜ਼ਦੂਰਾਂ ਨੂੰ ਜਿਉਣ ਦੇ ਲਈ ਇਹ ਮਨਰੇਗਾ ਦੇ ਕੰਮ ਨੂੰ ਚਾਲੂ ਕਰਵਾਉਣ ਵਾਸਤੇ ਤੇ ਹੋਰ ਜਿਹੜੀਆਂ ਬੇਸ਼ੁਮਾਰ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ ਹੈ। ਇਹ ਉਸ ਵੱਲੋਂ ਸਤਾਰਾਂ ਤਰੀਕ ਤੋਂ, ਉਦੋਂ ਪਹਿਲਾਂ ਅਸੀਂ ਇੱਕ ਮੰਗ ਪੱਤਰ ਦੇ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਗੱਲ ਕਹੀ ਸੀ ਕਿ ਸਾਡੀਆਂ ਇਹ ਮੰਗਾਂ ਸਤਾਰਾਂ ਤਰੀਕ ਤੋਂ ਪਹਿਲਾਂ ਲਾਗੂ ਕਰੋ, ਨਹੀਂ ਫਿਰ ਅਣਮਿੱਥੇ ਸਮੇਂ ਲਈ ਅਸੀਂ ਇਹ ਅੰਦੋਲਨ ਕਰਾਂਗੇ, ਜਿਵੇਂ ਦਿੱਲੀ ਅੰਦੋਲਨ ਚੱਲਿਆ ਸੀ ਕਿਰਤੀਆਂ ਦੀਆਂ ਮੰਗਾਂ ਦਾ। ਇਹ ਬੇਜ਼ਮੀਨੇ ਕਿਰਤ ਕਰਨ ਵਾਲੇ ਉਹਨਾਂ ਲੋਕਾਂ ਦਾ ਅੰਦੋਲਨ ਹੈ, ਕਿਸੇ ਬਰਾਦਰੀ ਕਿਸੇ ਧਰਮ ਦੇ ਹੋਣ, ਜਿਹੜੇ ਤਾਜੀ ਕਮਾ ਕਮਾ ਕੇ ਖਾਂਦੇ ਨੇ ਦਿਹਾੜੀਦਾਰ, ਉਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਨੇ। ਭਗਵੰਤ ਮਾਨ ਸਰਕਾਰ ਨੇ ਹੋਂਦ ਚ ਆਉਣ ਵੇਲੇ ਬੜਾ ਕੁਝ ਕਿਹਾ ਸੀ ਤੇ ਅੱਜ ਇਹਨਾਂ ਦੀ ਕਿਸੇ ਵੀ ਕਿਸਮ ਦੀ ਮੁਸ਼ਕਲ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਜਾਮ ਇਸ ਕਰਕੇ ਲਾਇਆ ਗਿਆ ਅੱਜ।